ਆ। 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਆ।
ਕੀ ਭਾਵ ਹੈ?
ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ, ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ। ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਹੀ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂ ਆਪਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਜੀ, ਟੈਂਪੋ ਦਾ ਕੀ ਭਾਵ ਹੈ ਇੱਥੇ ਤੁਹਾਡਾ?
Gay ਕਹਿੰਦੇ ਜਿਹਨੂੰ ਤੁਸੀਂ ਅੰਗਰੇਜ਼ੀ ਕਹਿ ਕੁਛ ਵੀ ਕਰਨਾ ਪਵੇ, ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ, ਜਿਵੇਂ
ਪਰ ਮੈਂ ਕਹਿੰਦਾ ਜੋ ਅਸੀਂ ਕੋਈ ਸੰਭਵ ਹੋਇਆ, ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ।
ਜਿਵੇਂ ਕਿ ਕੀ ਸਟ੍ਰੈਟਜੀ ਹੈ?
ਅਸੀਂ ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਇਹੋ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ? ਉਹ ਮੰਨ ਲਓ ਮੇਰੇ ਭੁਰਾ ਭੁਰਾ ਜਵਾਕ ਨੇ, ਇਹ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ। ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ, ਜਵਾਨੀਆਂ ਨੂੰ ਯਾਰ, ਜਵਾਕਾਂ ਨੂੰ ਸਾਡਿਆਂ ਨੂੰ? ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਹਾਂ ਵੀ ਜਿਹਨੇ ਕੋਈ ਕੁੱਤਾ ਬਿੱਲਾ ਕਰਨਾ, ਕੋਈ ਪੁੱਠਾ ਤਾਂ ਗੰਦਾ ਮੰਦਾ ਕੰਮ ਕਰਨਾ, ਉਹ ਲੁਕ ਛਿਪ ਕੇ ਬਥੇਰੇ ਪਹਿਲਾਂ ਕਰੇ, ਤੁਸੀਂ ਵੀ ਕਰ ਲਓ। ਇਹ ਜਨਤਕ ਨਾ ਹੋਵੋ। ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ। ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਸੜਕ ਤੇ ਖੜ ਜਾਓਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ। ਇਹ ਐ ਨਹੀਂ ਆਜ਼ਾਦੀਆਂ ਹੁੰਦੀਆਂ। ਸੋ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ। ਅਮਰੀਕਾ ਨੇ ਕਹਿਤਾ, ਰਾਸ਼ਟਰਪਤੀ ਨੇ, ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋਈ ਲਾਗੂ ਲੂਗੂ ਹੋਣਾ, ਦੋ ਜੈਂਡਰ ਹੀ ਰਹਿਣੇ ਆ ਇੱਥੇ।
ਅੱਛਾ, ਇੱਕ ਬਠਿੰਡਾ 'ਚ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਨਸ਼ੇ ਦੇ ਨਾਲ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਉਹ ਵੈਸੇ ਤਾਂ ਵੀਰ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਕਿੱਡਾ ਵੱਡਾ ਸਮਗਲਰ ਆ, ਉਹ ਫੜ ਲਿਆ। ਇਹਨਾਂ ਦਾ ਇੰਸਪੈਕਟਰ ਉਹ ਫੜ ਲਿਆ। ਇਹ ਛੋਟਾ ਮੋਟਾ ਮੋਹਰਾ ਸੀਗੀ, ਇਹ ਫੜ ਲਈ। ਖਬਰਾਂ ਕੌਣ ਕੌਣ ਸ਼ਾਮਲ ਆ ਇਹਨਾਂ ਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕਹਿੰਦੇ ਤਾਰਾਂ ਆਈਪੀਐਸ ਅਧਿਕਾਰੀਆਂ ਨਾਲ ਵੀ ਜੁੜਦੀਆਂ, ਪਰ ਉਹਨਾਂ ਦਾ ਨਾਮ
ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ, ਇਹਦੀ ਜਾਂਚ ਹੋਵੇ, ਇਹਦੀ ਪੜਤਾਲ ਹੋਵੇ, ਕੋਈ ਜੁਡੀਸ਼ਰੀ ਜਾਂਚ ਹੋਵੇ, ਕੋਈ ਸਿੱਟ ਬਣੇ, ਪਤਾ ਲੱਗੇ ਕੌਣ ਕੌਣ ਸ਼ਾਮਲ ਆ। ਜਿਹੜੇ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦਿਓ, ਪਰ ਉਧਰ ਨੂੰ ਥੋੜੀ ਜਾਣਾ, ਇਹਦਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ।